ਅੱਜ ਆਪਾਂ ਜਿਸ ਇਨਸਾਨ ਦੀ ਗੱਲ ਕਰਨ ਜਾ ਰਹੇ ਹਾਂ, ਉਸ ਇਨਸਾਨ ਦਾ ਨਾਮ ਹੈ Jani chor। ਤੇ ਅੱਜ ਦੀ ਇਹ ਵੀਡੀਓ ਦਾ ਟੌਪਿਕ ਬਹੁਤ ਹੀ ਜ਼ਿਆਦਾ ਰੋਮਾਂਚਕ ਹੋਣ ਵਾਲਾ ਹੈ।
ਅੱਜ ਆਪਾਂ ਜਿਸ ਇਨਸਾਨ ਦੀ ਗੱਲ ਕਰਨ ਜਾ ਰਹੇ ਹਾਂ, ਉਸ ਨੂੰ ਅੱਜ ਤੱਕ ਕੋਈ ਵੀ ਫੜ ਨਹੀਂ ਸਕਿਆ ਤੇ ਨਾ ਹੀ ਉਹ ਅੱਜ ਤੱਕ ਕਿਤੋਂ ਮਿਲਿਆ ਏ। ਪਰ ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਰੋਮਾਂਚਕ ਹੋਣ ਵਾਲੀ ਹੈ ਤੇ ਇਸ ਜਗ੍ਹਾ ਦੇ ਫੈਕਟ ਤੁਸੀਂ ਜਾਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋਣ ਵਾਲੇ ਹੋ। ਤੇ ਅੱਜ ਆਪਾਂ ਜਿਸ ਇਨਸਾਨ ਦੀ ਇਸ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਉਹ ਪੂਰੇ ਭਾਰਤ ਦਾ ਰੋਬਿਨ ਹੁੱਡ ਸੀ ਤੇ ਉਸ
ਨੂੰ Jani chor ਵੀ ਕਿਹਾ ਜਾਂਦਾ ਸੀ ਤੇ ਉਸ ਨੂੰ ਗਿਆਨੀ ਚੋਰ ਵੀ ਕਿਹਾ ਜਾਂਦਾ ਸੀ,
ਜਿਹੜਾ ਕਿ ਰਾਤ ਨੂੰ ਅਮੀਰ ਰਾਜਿਆਂ ਨੂੰ ਲੁੱਟਦਾ ਸੀ ਤੇ ਉਸ ਤੋਂ ਬਾਅਦ ਉਹ ਆ ਕੇ ਇਸ ਬਾਵੜੀ ਦੇ ਵਿੱਚ ਲੁਕ ਜਾਂਦਾ ਸੀ। ਤੇ ਇਸ ਚੋਰ ਨੂੰ ਇਸ ਬਾਵੜੀ ਦੇ ਵਿੱਚੋਂ ਲੱਭਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਸੀ। ਇਸ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ ਕਿ ਬਾਵੜੀ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ। ਬਾਵੜੀ ਉਸ ਖੂਹ ਨੂੰ ਕਿਹਾ ਜਾਂਦਾ ਹੈ ਜਿਹੜੇ ਖੂਹ ਦੇ ਵਿੱਚ ਉਤਰਨ ਲਈ ਪੌੜੀਆਂ ਹੋਣ ਤੇ ਪਾਣੀ ਦੇ ਬਿਲਕੁਲ ਨਜ਼ਦੀਕ ਪਹੁੰਚਿਆ ਜਾ ਸਕੇ ਪੌੜੀ ਦੇ ਰਾਹੀਂ।
ਉਸ ਡੂੰਘੇ ਖੂਹ ਨੂੰ ਬਾਵੜੀ ਕਿਹਾ ਜਾਂਦਾ ਹੈ ਜਿਸ ਦੇ ਵਿੱਚ ਉਤਰਨ ਲਈ ਪੌੜੀਆਂ ਦੀ ਵਰਤੋਂ ਕੀਤੀ ਜਾਂਦੀ ਹੈ।
ਤੇ ਇਸ ਦੀ ਜੋ ਡੂੰਘਾਈ ਸੀ ਪਹਿਲਾਂ ਵਾਲੇ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਸੀ ਤੇ ਹੁਣ ਇਹ ਬਹੁਤ ਹੀ ਜ਼ਿਆਦਾ ਘਟ ਗਈ ਹੈ। ਤੇ ਇਸ ਬਾਵੜੀ ਦਾ ਨਿਰਮਾਣ 1658 ਵਿੱਚ ਕੀਤਾ ਗਿਆ ਸੀ ਤੇ ਇਸ ਬਾਵੜੀ ਨੂੰ ਮਸ਼ਹੂਰ ਰਾਜਾ ਸ਼ਾਹਜਹਾਂ ਨੇ ਬਣਵਾਇਆ ਸੀ। ਤੇ ਇਹ ਬਾਵੜੀ ਹਰਿਆਣਾ ਦੇ ਸ਼ਹਿਰ ਰੋਹਤਕ ਸਿਟੀ ਮਹਿਮ ਦੇ ਵਿੱਚ ਹੈ ਤੇ ਉਹਨਾਂ ਨੇ ਇਸ ਬਾਵੜੀ ਨੂੰ ਸਿਰਫ ਪਾਣੀ ਭਰਨ ਦੇ ਲਈ ਹੀ ਬਣਵਾਇਆ ਸੀ। ਪਰ ਥੋੜ੍ਹੇ ਟਾਈਮ ਬਾਅਦ ਹੀ ਇਸ ਬਾਵੜੀ ਨੂੰ Jani chor ਦੀ ਬਾਵੜੀ ਦੇ ਨਾਮ ਨਾਲ ਜਾਣਿਆ ਜਾਣ ਲੱਗਿਆ, ਕਿਉਂਕਿ Jani chor ਦੀਆਂ ਬਹੁਤ ਸਾਰੀਆਂ ਜੋ ਡੂੰਘੀਆਂ ਗੱਲਾਂ ਤੇ ਬਹੁਤ ਕਹਾਣੀਆਂ ਇਸ ਬਾਵੜੀ ਦੇ ਨਾਲ ਜੁੜੀਆਂ ਹੋਈਆਂ ਨੇ। ਤੁਸੀਂ ਇਸ ਗੱਲ ਨੂੰ ਜਾਣਨ ਲਈ ਬਹੁਤ ਹੀ ਜ਼ਿਆਦਾ ਉਤਸੁਕ ਹੋਵੋਗੇ ਕਿ Jani chor ਇਸ ਬਾਵੜੀ ਦੇ ਵਿੱਚ ਅਕਸਰ ਛੁਪਦਾ ਕਿੱਥੇ ਸੀ। ਇਸ ਸਵਾਲ ਦਾ ਜਵਾਬ ਇਹ ਹੈ ਕਿ ਇਸ ਬਾਵੜੀ ਦੇ ਵਿੱਚ ਜੋ ਸੁਰੰਗ ਬਣੀ ਹੋਈ ਹੈ, ਪਰ ਇਹ ਇੱਕ ਸੁਰੰਗ ਨਹੀਂ ਹੈ।
ਤੁਸੀਂ ਇਹ ਸੋਚੋਗੇ ਕਿ ਇਸ ਸੁਰੰਗ ਦੇ ਵਿੱਚ ਸਿਰਫ ਇੱਕ ਰਸਤਾ ਹੋਊਗਾ ਕਿਤੇ ਆਉਣ ਜਾਣ ਲਈ, ਪਰ ਨਹੀਂ, ਇੱਦਾਂ ਨਹੀਂ ਹੈ। ਇਸ ਸੁਰੰਗ ਦੇ ਵਿੱਚ ਹੋਰ ਵੀ ਬਹੁਤ ਸਾਰੇ ਰਸਤੇ ਸੀ ਜਿਹੜੇ ਕਿ ਅੱਡੋ ਅੱਡ ਜਗ੍ਹਾ ਦੇ ਉੱਤੇ ਜਾ ਕੇ ਨਿਕਲਦੇ ਸੀ ਤੇ ਕੁਛ ਕੁ ਰਸਤੇ ਤਾਂ ਇੰਨੇ ਲੰਮੇ ਤੇ ਇੰਨੇ ਦੂਰ ਜਾ ਕੇ ਨਿਕਲਦੇ ਸੀ ਕਿ ਕੋਈ ਰਸਤਾ ਦਿੱਲੀ ਤੇ ਕੋਈ ਲਾਹੌਰ ਜਾ ਕੇ ਨਿਕਲਦਾ ਸੀ। ਤੇ Jani chor ਆਪਣੀਆਂ ਚੋਰੀਆਂ ਦੇ ਲਈ ਇਹਨਾਂ ਰਸਤਿਆਂ ਦਾ ਇਸਤੇਮਾਲ ਕਰਦਾ ਸੀ।
ਇਸ ਬਾਵੜੀ ਨੂੰ ਸਮਝਣ ਦੇ ਲਈ ਤੁਹਾਨੂੰ ਇਸ ਦੀ ਡਿਟੇਲ ਦੇਣੀ ਪਊਗੀ। ਉਹ ਇਸ ਤਰ੍ਹਾਂ ਹੈ ਕਿ ਇਸ ਦੇ ਵਿੱਚ ਇੱਕ ਖੂਹ ਬਣਿਆ ਹੋਇਆ ਹੈ ਅਤੇ ਉਸ ਖੂਹ ਤੋਂ 101 ਪੌੜੀਆਂ ਦਾ ਰਸਤਾ ਸੀ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਢਹਿ ਚੁੱਕਾ ਹੈ ਤੇ ਤਹਿਸ ਨਹਿਸ ਹੋ ਚੁੱਕਾ ਹੈ। ਤੇ ਇਸ ਦੇ ਵਿੱਚ ਜੋ ਸਭ ਤੋਂ ਵੱਡਾ ਕਾਰਨ ਸੀ ਨਾ, ਉਹ ਕਿੱਥੇ ਛੁਪਦਾ ਸੀ ਕਿ ਇਸ ਦੇ ਵਿੱਚ ਇੰਨੀਆਂ ਜ਼ਿਆਦਾ ਸੁਰੰਗਾਂ ਨੇ ਕਿ ਇਸ ਦੇ ਵਿੱਚ ਜੇਕਰ ਕੋਈ ਇਨਸਾਨ ਚਲਿਆ ਜਾਵੇ ਤਾਂ ਉਸ ਨੂੰ ਲੱਭਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ।
ਕਿਹਾ ਜਾਂਦਾ ਹੈ ਕਿ ਇਸ ਗੁਫਾ ਦੇ ਜਿੰਨੇ ਵੀ ਰਸਤੇ ਸੀ, ਸਿਰਫ Jani chor ਨੂੰ ਹੀ ਉਸ ਰਸਤਿਆਂ ਦਾ ਪੂਰਾ ਪ੍ਰੋਪਰ ਤਰੀਕਾ ਪਤਾ ਸੀ ਤੇ ਆਮ ਲੋਕ ਇਹਨਾਂ ਰਸਤਿਆਂ ਦੇ ਵਿੱਚ ਜਾ ਕੇ ਅਕਸਰ ਖੋ ਜਾਂਦੇ ਸੀ।
ਸੀ ਕਿ ਅਸੀਂ ਕਿੱਥੇ ਪਹੁੰਚ ਗਏ ਤੇ Jani chor ਇਸ ਸੁਰੰਗ ਦੇ ਵਿੱਚ ਵੜ ਕੇ ਕਿਹੜੇ ਸ਼ਹਿਰ ਨਿਕਲਦਾ ਸੀ, ਇਸ ਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ।
ਤੇ ਕਿਹਾ ਜਾਂਦਾ ਹੈ ਕਿ Jani chor ਅਕਸਰ ਉਹਨਾਂ ਰਾਜਿਆਂ ਨੂੰ ਹੀ ਲੁੱਟਦਾ ਸੀ ਜਿਹੜੇ ਆਪਣੇ ਸ਼ਾਸਨ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਤੰਗ ਤੇ ਪਰੇਸ਼ਾਨ ਕਰਦੇ ਸੀ।
ਤੇ ਰਾਤ ਨੂੰ ਉਹ ਜਿੰਨਾ ਵੀ ਸੋਨਾ ਉਥੋਂ ਲੁੱਟਦਾ ਸੀ, ਉਹ ਉਸ ਸੋਨੇ ਨੂੰ ਉਹਨਾਂ ਸੁਰੰਗਾਂ ਵਿੱਚ ਰੱਖਦਾ ਸੀ ਤੇ ਕਿਹਾ ਜਾਂਦਾ ਹੈ ਕਿ ਅੱਜ ਵੀ ਇਹਨਾਂ ਸੁਰੰਗਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਸੋਨਾ ਹੋਊਗਾ। ਅਤੇ Jani chor ਦਾ ਕਿੰਨਾ ਜ਼ਿਆਦਾ ਤੇਜ਼ ਦਿਮਾਗ ਸੀ। Jani chor ਨਾਮ ਤੋਂ ਤਾਂ ਚੋਰ ਸੀ, ਪਰ ਕਿਹਾ ਜਾਂਦਾ ਹੈ ਕਿ ਹਿੰਦੂ ਔਰਤਾਂ ਲਈ ਉਹ ਕਿਸੇ ਭਗਵਾਨ ਤੋਂ ਘੱਟ ਨਹੀਂ ਸੀ। ਅਤੇ ਕਿਹਾ ਜਾਂਦਾ ਹੈ ਕਿ ਇੱਕ ਵਾਰੀ ਇੱਕ ਪਠਾਨ ਇੱਕ ਹਿੰਦੂ ਔਰਤ ਜਿਸ ਦਾ ਨਾਮ ਰਾਗਨੀ ਦੇਵ ਸੀ ਤੇ ਉਸ ਨੂੰ ਜ਼ਬਰਦਸਤੀ ਵਿਆਹ ਲਈ ਮਨਾ ਰਿਹਾ ਸੀ ਅਤੇ ਉਸ ਰਾਜਕੁਮਾਰੀ ਨੇ ਆਪਣੇ ਤੇਜ਼ ਦਿਮਾਗ ਦੇ ਨਾਲ ਉਸ ਪਠਾਨ ਕੋਲੋਂ ਵਿਆਹ ਦੇ ਲਈ ਸੋਚਣ ਲਈ ਟਾਈਮ ਮੰਗ ਲਿਆ ਤੇ ਉਹ ਹਮੇਸ਼ਾ ਇੱਕ ਖਤ ਲਿਖ ਕੇ ਇਸ ਬਾਵੜੀ ਦੇ ਵਿੱਚ ਸਿੱਟਦੀ ਸੀ, ਜਿਹੜਾ Jani chor ਦੇ ਹੱਥ ਕਿਤੇ ਉਸ ਲੜਕੀ ਦੀ ਚਿੱਠੀ ਲੱਗ ਗਈ।
Jani chor ਨੇ ਨਾਲੇ ਤਾਂ ਉਸ ਪਠਾਨ ਨਵਾਬ ਨੂੰ ਉਸ ਦੇ ਕੀਤੇ ਦੀ ਸਜ਼ਾ ਦਿੱਤੀ ਤੇ ਨਾਲੇ ਉਸ ਰਾਣੀ ਨੂੰ ਉਸ ਦੇ ਚੰਗਲ ਦੇ ਵਿੱਚੋਂ ਛੁਡਾਇਆ। ਤੇ ਇਹ ਵੀ ਕਿਹਾ ਜਾਂਦਾ
ਹੈ ਕਿ Jani chor ਉਸ ਨਵਾਬ ਦੀ ਦਾੜ੍ਹੀ ਅਤੇ ਮੁੱਛ ਕੱਟ ਕੇ ਨਾਲ ਲੈ ਗਿਆ ਸੀ। ਅਤੇ ਜਿਹੜੇ ਖੂਹ ਨੂੰ ਤੁਸੀਂ ਦੇਖ ਰਹੇ ਹੋ, Jani chor ਆਪਣੇ ਘੋੜੇ ਦੇ ਨਾਲ ਸਿੱਧਾ ਇਸ ਖੂਹ ਦੇ ਵਿੱਚ ਛਾਲ ਮਾਰਦਾ ਸੀ ਤੇ ਉਸ ਦੇ ਘੋੜੇ ਨੂੰ ਤੇ Jani chor ਨੂੰ ਕੋਈ ਵੀ ਨੁਕਸਾਨ ਨਹੀਂ ਸੀ ਪਹੁੰਚਦਾ, ਕਿਉਂਕਿ Jani chor ਇੰਨਾ ਜ਼ਿਆਦਾ
ਦੀ ਇੰਨੀ ਜ਼ਿਆਦਾ ਪ੍ਰੈਕਟਿਸ ਕਰ ਲਈ ਸੀ ਤੇ ਉਸ ਖੂਹ ਦੇ ਵਿੱਚ ਛਾਲ ਮਾਰਨ ਤੋਂ ਬਾਅਦ ਉਹ ਇਹਨਾਂ ਕਮਰਿਆਂ ਦੇ ਵਿੱਚ ਲੁਕ ਜਾਂਦਾ ਸੀ ਤੇ ਕਿਸੇ ਦੇ ਹੱਥ ਨਹੀਂ ਸੀ ਆਉਂਦਾ।
ਅਤੇ ਕਿਹਾ ਜਾਂਦਾ ਹੈ ਕਿ Jani chor ਤੋਂ ਬਾਅਦ ਇੱਥੇ ਇੱਕ ਬਹੁਤ ਹੀ ਵੱਡੀ ਘਟਨਾ ਹੋਈ ਸੀ ਕਿ ਇੱਕ ਬਰਾਤ ਨੇ ਦਿੱਲੀ ਪਹੁੰਚਣਾ ਸੀ ਤੇ ਇਹ ਗੱਲ 1947 ਵੇਲੇ ਦੀ ਹੈ ਕਿ ਉਸ ਬਰਾਤ ਨੇ ਛੇਤੀ ਪਹੁੰਚਣ ਲਈ ਇਸ ਸੁਰੰਗ ਦਾ ਵਰਤੋਂ ਕਰਨੀ ਚਾਹੀ।
ਅਤੇ ਇਹ ਵੀ ਨਹੀਂ ਪਤਾ ਕਿ ਉਹ ਬਰਾਤ ਦੇ ਲੋਕ ਜੋ ਸੀ ਉਹ ਮਰ ਗਏ ਨੇ ਜਾਂ ਜਿੰਦਾ ਨੇ ਜਾਂ ਕਿੱਥੇ ਨੇ। ਅੱਜ ਤੱਕ ਇਸ ਚੀਜ਼ ਦੇ ਬਾਰੇ ਕੋਈ ਵੀ ਸੁਰਾਗ ਹੱਥ ਨਹੀਂ ਲੱਗਿਆ ਕਿ ਉਹ ਲੋਕ ਅਕਸਰ ਗਏ ਕਿੱਥੇ।
ਕਿਹਾ ਜਾਂਦਾ ਹੈ ਕਿ ਬ੍ਰਿਟਿਸ਼ ਰਾਜ ਦੇ ਟਾਈਮ ਦੇ ਵਿੱਚ ਇਸ ਸੁਰੰਗ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਕੋਈ ਵੀ ਛੇੜਛਾੜ ਨਹੀਂ ਹੋਈ ਤੇ ਇਹ ਸੁਰੰਗ ਬਿਲਕੁਲ ਬੰਦ ਹੋ ਚੁੱਕੀ ਹੈ। ਅਤੇ ਕਿਹਾ ਜਾਂਦਾ ਹੈ ਕਿ 1995 ਦੇ ਵਿੱਚ ਹੜ੍ਹਾਂ ਦੇ ਆਉਣ ਦੇ ਨਾਲ ਇਸ ਬਾਵੜੀ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਿਆ ਸੀ ਤੇ ਉਸ ਟਾਈਮ ਦੇ ਵਿੱਚ ਇਸ ਬਾਵੜੀ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਭਰ ਗਿਆ ਸੀ। ਇਸ ਬਾਵੜੀ ਦਾ ਜੋ ਬਹੁਤ ਵੱਡਾ ਹਿੱਸਾ ਸੀ ਟੁੱਟ ਕੇ ਨੀਚੇ ਡਿੱਗ ਪਿਆ ਤੇ ਅੱਜ ਵੀ ਉਹ ਇਸੇ ਥਾਂ ਤੇ ਉਵੇਂ ਹੀ ਸਥਿਤ ਹੈ। ਅਤੇ ਅੱਜ ਦੇ ਟਾਈਮ ਤੇ ਇਸ ਜੋ ਜਗ੍ਹਾ ਹੈ ਇਸ ਦੇ ਵਿੱਚ ਐਂਟਰ ਕਰਨ ਦੇ ਲਈ ਕੋਈ ਵੀ ਆਪਾਂ ਨੂੰ ਫੀਸ ਨਹੀਂ ਦੇਣੀ ਪੈਂਦੀ ਤੇ ਨਾ ਹੀ ਕੋਈ ਇਸ ਦੇ ਉੱਤੇ ਇਸ ਦੀ ਬਹੁਤੀ ਜਾਣਕਾਰੀ ਲਿਖੀ ਹੈ ਤੇ ਇਹ ਦੇਖਣ ਦੇ ਲਈ ਠੀਕ ਠਾਕ ਹੈ ਤੇ ਇਸ ਦੀ ਕੋਈ ਜ਼ਿਆਦਾ ਸਾਂਭ ਸੰਭਾਲ ਵੀ ਨਹੀਂ ਕੀਤੀ ਗਈ। ਅਤੇ ਇੱਥੇ ਤੁਹਾਨੂੰ ਸਿਰਫ ਇੱਕ ਭਾਰਤੀ ਸਰਕਾਰ ਦਾ ਬੋਰਡ ਲੱਗਿਆ ਹੋਇਆ ਦਿਸੂਗਾ ਤੇ ਇੱਕ ਬੋਰਡ ਲੱਗਿਆ ਹੋਊਗਾ ਕਿ ਇਹ ਬਾਵੜੀ ਸ਼ਾਹਜਹਾਂ ਦੀ ਹੈ। ਬਸ ਇਹ ਦੋ ਬੋਰਡ ਹੀ ਇੱਥੇ ਲੱਗੇ ਹੋਏ ਨੇ। ਅਤੇ ਜੇਕਰ ਅੱਜ ਦੇ ਟਾਈਮ ਦੇ ਵਿੱਚ ਇਸ ਬਾਵੜੀ ਦੇ ਉੱਤੇ ਜ਼ਿਆਦਾ ਰਿਸਰਚ ਕੀਤੀ ਜਾਵੇ ਤਾਂ ਹੋ ਸਕਦਾ ਹੈ ਕਿ ਲੋਕਾਂ ਨੂੰ ਕੋਈ ਹੋਰ ਵੀ ਵੱਡੀ ਜਾਣਕਾਰੀ ਮਿਲੇ ਅਤੇ ਹੋ ਸਕਦਾ ਹੈ ਕਿ ਜੋ Jani chor ਦੁਆਰਾ ਲੁੱਟਿਆ ਹੋਇਆ ਉਹ ਖਜ਼ਾਨਾ ਸੀ, ਹੋ ਸਕਦਾ ਹੈ ਉਸ ਦਾ ਕੋਈ ਨਾ ਕੋਈ ਹਿੱਸਾ ਥੋੜ੍ਹਾ ਬਹੁਤ ਹਜੇ ਵੀ ਇਸ ਬਾਵੜੀ ਦੇ ਵਿੱਚ ਹੋਵੇ।
ਅਤੇ ਜੇਕਰ ਇਸ ਬਾਵੜੀ ਦੇ ਬਾਰੇ ਸਰਕਾਰ ਥੋੜ੍ਹੀ ਬਹੁਤੀ ਛਾਣਬੀਨ ਕਰਦੀ ਹੈ ਜਾਂ ਇਸ ਬਾਵੜੀ ਨੂੰ ਫਰੋਲ ਕੇ ਦੇਖਦੀ ਹੈ, ਤਾਂ ਹੋ ਸਕਦਾ ਹੈ ਕਿ ਸਰਕਾਰ ਦੇ ਹੱਥ ਕੋਈ ਖਜ਼ਾਨਾ ਵੀ ਲੱਗੇ, ਜਿਹੜਾ ਉਸ ਟਾਈਮ ਦੇ ਵਿੱਚ ਜਾਨੀ ਚੋਰ ਦਾ ਲੁੱਟਿਆ ਹੋਇਆ ਥੋੜ੍ਹਾ ਬਹੁਤ ਇੱਥੇ ਰਹਿ ਗਿਆ ਹੋਵੇ, ਤੇ ਹੋ ਸਕਦਾ ਹੈ ਕਿ ਲੋਕਾਂ ਨੂੰ ਹੋਰ ਵੀ ਵਧੀਆ ਜਾਣਕਾਰੀ ਮਿਲੇ। ਤੇ ਇਹ ਸੀ ਜਾਨੀ ਚੋਰ ਦੀ ਕਹਾਣੀ। ਤੇ ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ, ਤੇ ਇਦਾਂ ਦੀਆਂ ਹੋਰ ਮੋਟੀਵੇਸ਼ਨਲ ਤੇ ਇੰਟਰਸਟਿੰਗ ਸਟੋਰੀਆਂ ਨੂੰ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।